ਹਰ ਬੰਦਾ ਖੁਸ਼ੀ ਨਾਲ ਵਿਆਹ ਕਰਵਾਉਂਦਾ ਹੈ, ਚਾਅ ਵੀ ਹੁੰਦਾ ਬੰਦੇ ਨੂੰ ਵੀ ਯਾਰ ਵਿਆਹ ਕਰਾਈਏ, ਬਾਅਦ ਚ ਚਾਹੇ ਰਾਸ ਆਵੇ ਨਾ ਆਵੇ, ਲੜਾਈ ਝਗੜਾ ਵੀ ਹੁੰਦਾ ਰਹਿੰਦਾ ਹੈ, ਤਲਾਕ ਵੀ ਹੋ ਜਾਂਦੇ ਹੈ। ਪਰ ਇੱਥੇ ਇੱਕ ਲਾੜਾ ਆਇਆ ਬਰਾਤ ਲੈ ਕੇ ਤੇ ਉਹਨੂੰ ਪੰਜ ਸੱਤ ਪੈਗ ਲਵਾਤੇ ਯਾਰਾਂ ਦੋਸਤਾਂ ਨੇ ਰਾਹ 'ਚ, ਤੇ ਸ਼ਰਾਬੀ ਹੋ ਗਿਆ। ਤੇ ਜਦੋਂ ਫੇਰਿਆਂ ਦਾ ਕੰਮ ਕੀਤਾ ਸ਼ੁਰੂ ਤੇ ਉਹ ਬੰਦੇ ਤੋਂ ਖੜਿਆ ਨਹੀਂ ਗਿਆ, ਲੱਤਾਂ ਨੇ ਭਾਰ ਨਹੀਂ ਝੱਲਿਆ ਤੇ ਲਾੜਾ ਜਿਹੜਾ ਹੈਗਾ ਡਿੱਗ ਪੈਂਦਾ ਸੀਗਾ, ਸਿੱਧਾ ਨਹੀਂ ਖੜਾ ਜਾਂਦਾ ਸੀ। ਤੇ ਉੱਥੇ ਕੁੜੀ ਨੂੰ ਪਤਾ ਲੱਗਿਆ ਵੀ ਤਾਂ ਕੋਈ ਨਸ਼ਾ ਕੀਤਾ ਹੈ, ਉਹਨੇ ਜਵਾਬ ਦੇਤਾ ਤੇ ਉਲਟਾ ਜੋ ਫੇਰੇ ਕਰ ਰਿਹਾ ਸੀ ਪੰਡਤ, ਉਹਦੇ ਕੱਪੜੇ ਕੁੱਪੜੇ ਪਾੜ ਤੇ ਕੁੱਟਤਾ। ਉੱਥੇ ਲੜਾਈ ਝਗੜਾ ਹੋ ਗਿਆ, ਗਾਲੀ ਗਲੋਚ ਕੀਤੀ ਤਾਂ ਪਿੰਡ ਵਾਲਿਆਂ ਨੇ ਉਹਨੂੰ ਇੱਕ ਕਮਰੇ ਦੇ ਵਿੱਚ ਬੰਦੀ ਬਣਾ ਲਿਆ। ਉਹ ਸ਼ਰਾਬੀ ਹਾਲਤ ਦੇ ਵਿੱਚ ਉਹ ਹਿਸਾਬ 'ਚ ਨਹੀਂ ਆ ਰਿਹਾ ਸੀਗਾ। ਇਹ ਹੈਗੀ ਘਟਨਾ ਯੂਪੀ ਦੇ ਪ੍ਰਤਾਪ ਨਗਰ। ਯੂਪੀ ਦੇ ਪ੍ਰਤਾਪ ਨਗਰ ਦਾ ਬਲਕਰਨ ਨਾਂ ਦਾ ਵਿਅਕਤੀ ਸੀਗਾ ਤੇ ਉਹ ਬਰਾਤ ਲੈ ਕੇ ਆਇਆ ਸੀਗਾ ਤੇ ਖੁਸ਼ੀ ਹੈ ਜਿਹੜੀ ਗਮੀ ਦੇ ਵਿੱਚ ਬਦਲ ਗਈ। ਤੇ ਉਹਦੇ ਜਿਹੜੀ ਹੈਗੀ ਬਰਾਤ, ਉੱਥੇ ਲੜਾਈ ਝਗੜੇ ਹੋਏ, ਕੁੱਟ ਕਟਾਪਾ ਹੋਇਆ। ਲਾੜੇ ਦੇ ਪਿਤਾ ਨੂੰ ਤੇ ਲਾੜੇ ਨੂੰ ਉੱਥੋਂ ਦੇ ਗਾਉਂ ਦੇ ਲੋਕਾਂ ਨੇ ਜਿਹੜਾ ਹੈਗਾ ਬੰਦਕ ਬਣਾ ਲਿਆ ਕਮਰੇ ਦੇ ਵਿੱਚ, ਪੁਲਿਸ ਬੁਲਾ ਲਈ। ਪੁਲਿਸ ਆਈ ਤਾਂ ਉਹਨਾਂ ਦਾ ਜਿਹੜਾ ਖਰਚਾ ਹੋਇਆ ਸੀ ਤੇ ਛਿਆਨਵੇਂ ਹਜ਼ਾਰ ਰੁਪਏ ਦੇ ਵਿੱਚ ਨਿਬੜਿਆ, ਛਿਆਨਵੇਂ ਹਜ਼ਾਰ ਦੇ ਵਿੱਚ ਨਿਬੜਿਆ। ਉਹਦੇ ਇਲਜ਼ਾਮ ਇਹ ਸੀ, ਉਹ ਕਹਿੰਦੇ ਵੀ ਚਲੋ ਦਾਰੂ ਪੀਤੀ ਹੈ ਕੋਈ ਗੱਲ ਨਹੀਂ, ਨਸ਼ਾ ਕੀਤਾ ਕੋਈ ਗੱਲ ਨਹੀਂ, ਹੋਸ਼ ਵਿੱਚ ਆ ਜਾਂਦਾ ਕੋਈ ਗੱਲ ਨਹੀਂ, ਟਾਈਮ ਲੱਗਦਾ ਹੈ। ਲੇਕਿਨ ਉਹਨੇ ਕੀ ਕਰਿਆ, ਉੱਥੇ ਫੇਰੇ ਵਾਲਿਆਂ ਨੂੰ ਗਾਲਾਂ ਕੱਢੀਆਂ, ਹੋਰ ਇੱਧਰ ਉੱਧਰਲੇ ਲੋਕਾਂ ਨੂੰ ਗਾਲਾਂ ਕੱਢੀਆਂ। ਹੁਣ ਜਿਹੜਾ ਕੋਈ ਬੰਦਾ ਬਾਹਰਲਾ ਉਹ ਬਰਦਾਸ਼ਤ ਨਹੀਂ ਕਰਦਾ ਇਹ ਗੱਲ ਨੂੰ। ਫਿਰ ਚਲੋ ਖੁਸ਼ੀ ਚ ਲਾ ਲਈ, ਕਹਿੰਦੇ ਆ ਪੈਗ ਲਾ ਲਿਆ, ਖੁਸ਼ੀ ਚ ਦਾਰੂ ਪੀ ਲਈ, ਤਾਂ ਅਗਲੇ ਨੂੰ ਇਹ ਡਾਊਟ ਹੋ ਗਿਆ ਵੀ ਹੋ ਸਕਦਾ ਹੋਰ ਵੀ ਗੈਰ ਨਸ਼ਾ ਕੀਤਾ ਵੀ ਹੋਰ ਰੋਜ਼ ਹੀ ਨਸ਼ਾ ਕਰਦਾ ਹੋਊ। ਤੇ ਲਾੜੀ ਨੇ ਜਿਹੜਾ ਹੈਗਾ ਤੁਰੰਤ ਜਵਾਬ ਦੇਤਾ ਵੀ ਮੈਂ ਇਹਦੇ ਨਾਲ ਵਿਆਹ ਨਹੀਂ ਕਰਾਉਣਾ। ਉਸ ਬੰਦੇ ਤੋਂ ਖੜਿਆ ਨਹੀਂ ਜਾਂਦਾ ਸੀ, ਲੱਤਾਂ ਭਾਰ ਨਹੀਂ ਝੱਲਦੀਆਂ ਸੀ, ਮੂੰਹ ਚੋਂ ਮੁਸ਼ਕ ਮਾਰਦਾ ਸੀ, ਸ਼ਰਾਬ ਜ਼ਿਆਦਾ ਪੀ ਲਈ। ਤੇ ਪ੍ਰਤਾਪ ਨਗਰ ਦੇ ਵਿੱਚ ਜੰਮ ਕੇ ਲੜਾਈ ਹੋਈ, ਟੈਂਟ ਪਾੜ ਤੇ ਹੋਰ ਇੱਧਰ ਉੱਧਰ ਹੋਇਆ। ਉੱਥੇ ਆ ਕੇ ਪੁਲਿਸ ਨੇ ਜਿਹੜਾ ਕਾਬੂ ਕੀਤਾ, ਜਿਹੜਾ ਕਿ ਫੜਿਆ ਨਹੀਂ ਜਾਂਦਾ ਸੀ। ਮੁੜ ਕੇ ਉਹਨੂੰ ਕਮਰੇ 'ਚ ਬੰਦੀ ਬਣਾਇਆ, ਉਹ ਤੋਂ ਪੁਲਿਸ ਦੀ ਹਾਜ਼ਰੀ ਦੇ ਵਿੱਚ ਪੈਸੇ ਲੈ ਕੇ ਛਿਆਨਵੇਂ ਹਜ਼ਾਰ ਰੁਪਈਆ ਵੀ ਸਾਡਾ ਖਰਚਾ ਹੋਇਆ। ਫਿਰ ਉਹਨੂੰ ਗੱਡੀ 'ਚ ਬੰਦ ਕਰਕੇ ਵਾਪਸ ਜਿੱਥੋਂ ਆਇਆ ਸੀਗਾ ਉੱਥੇ ਭੇਜ ਦਿੱਤਾ। ਸੋ ਇਹੋ ਜਿਹੀਆਂ ਘਟਨਾ ਜਿਹੜੀਆਂ ਰੋਜ਼ ਆਉਂਦੀਆਂ। ਸ਼ਰਾਬ ਇੱਕ ਸਭ ਤੋਂ ਮਾੜੀ ਚੀਜ਼ ਹੈ, ਪਰ ਚੰਗੀ ਇਸ ਕਰਕੇ ਹੈ ਵੀ ਜਿਹੜਾ ਬੰਦਾ ਇਸ ਨੂੰ ਪਚਾਉਣ ਜਾਣਦਾ ਹੈ। ਸ਼ਰਾਬ ਇੱਕ ਅਜਿਹਾ ਨਸ਼ਾ ਹੈ, ਸ਼ਰਾਬ ਇੱਕ ਅਜਿਹਾ ਤਰਲ ਪਦਾਰਥ ਹੈ ਜਿਹੜਾ ਕਿ ਕੱਚ ਹੀ ਇਹਨੂੰ ਸਾਂਭ ਸਕਦਾ ਹੈ। ਬੰਦੇ ਦੇਖੇ ਆ, ਕੁਛ ਗੱਲ ਹੋਰ ਕਰਦੇ ਆ, ਜਦੋਂ ਪੀ ਲੈਂਦੇ ਆ ਕੋਈ ਗੱਲ ਹੋਰ ਹੁੰਦੀ ਹੈ। ਸ਼ਰਾਬੀ ਬੰਦਾ ਹਮੇਸ਼ਾ ਲੜਾਈ ਕਰਦਾ ਹੈ, ਭਾਂਡੇ ਭੰਨੂਗਾ, ਹੋਰ ਕਰੂਗਾ, ਗਾਲੀ ਗਲੋਚ ਕਰੂਗਾ, ਇੱਧਰ ਉੱਧਰ ਕਰੂਗਾ। ਜਦੋਂ ਉੱਤਰ ਗਈ ਉਹ ਕਹੂਗਾ ਜੀ ਮੈਨੂੰ ਤਾਂ ਪਤਾ ਨਹੀਂ ਲੱਗਿਆ। ਇਸੇ ਤਰ੍ਹਾਂ ਹੀ ਇਹ ਪ੍ਰਤਾਪ ਨਗਰ ਦੇ ਵਿੱਚ ਹੋਇਆ। ਉਹਨਾਂ ਨੇ ਯਾਰਾਂ ਦੋਸਤਾਂ ਨੇ ਖੁਸ਼ੀ ਦੇ ਵਿੱਚ ਰਾਹ 'ਚ ਪੰਜ ਸੱਤ ਪੈਗ ਲਵਾ ਤੇ ਉਹ ਭਾਈ ਜ਼ਿਆਦਾ ਪੀ ਗਿਆ। ਜ਼ਿਆਦਾ ਪੀਣ ਨਾਲ ਜਿਹੜਾ ਹੈਗਾ ਨਸ਼ਾ ਹੋ ਗਿਆ। ਨਸ਼ਾ ਹੋਣ ਤੋਂ ਬਾਅਦ ਜਦੋਂ ਲਿਆਂਦਾ, ਉਹਨੂੰ ਫੜੀ ਆਉਂਦੇ ਸੀਗੇ, ਫੜ ਕੇ ਉਹ ਜਦੋਂ ਉਹ ਕਹਿੰਦੇ ਭਾਈ ਇਹ ਸ਼ਰਾਬ ਪੀ ਗਿਆ, ਜਦੋਂ ਫੇਰਿਆਂ ਦਾ ਕੰਮ ਕਰਿਆ, ਉਹਨੂੰ ਪੱਲਾ ਫੜਾਇਆ, ਉਹਦਾ ਫੜਾਇਆ ਪੱਲਾ ਪੁੱਲਾ ਤਾਂ ਕਿਹੜਾ ਫੜਾਇਆ, ਉਹਨੇ ਸਾਰੇ ਕੱਪੜੇ ਕੁੱਪੜੇ ਆਪਦੇ ਪਾੜ ਪੂੜ ਲਏ। ਉਸ ਤੋਂ ਬਾਅਦ ਕੀ ਹੋਇਆ, ਤਾਂ ਖੜਾ ਨਹੀਂ ਗਿਆ, ਲੱਤਾਂ ਨਹੀਂ ਬਾਹਰ ਚੱਲੀਆਂ ਤੇ ਲੋਕਾਂ ਨੂੰ ਉਹ ਗਾਲੀ ਗਲੋਚ ਕਰਨ ਲੱਗ ਗਿਆ, ਜਿਹੜੇ ਨਾਲ ਆਏ ਸੀ ਉਹਨਾਂ ਨੂੰ ਗਾਲੀ ਗਲੋਚ ਕਰਨ ਲੱਗ ਗਿਆ। ਤੇ ਉਹਨਾਂ ਨੇ ਖੜਕਾਇਆ ਨਾ ਤਾਂ ਕੁੱਟਿਆ, ਨਾਲੇ ਕਮਰੇ 'ਚ ਬੰਨ੍ਹ ਲਿਆ। ਬੰਨ੍ਹ ਕੇ ਪੁਲਿਸ ਬੁਲਾਈ, ਪੁਲਿਸ ਬੁਲਾਉਣ ਤੋਂ ਬਾਅਦ ਉਹ ਤੋਂ ਪੈਸੇ ਲਏ ਗਏ। ਸੋ ਇਹ ਜਿਹੜਾ ਨਸ਼ਾ ਹੈ, ਨਸ਼ਾ ਘਰ ਬਰਬਾਦ ਕਰ ਦਿੰਦਾ। ਖਾਲੀ ਪਰਤਿਆ, ਉੱਥੇ ਬਦਨਾਮੀ ਹੋਈ ਜਿੱਥੇ ਵਿਆਹਿਆ ਸੀਗਾ, ਗਿਆ ਸੀ ਵਿਆਹੁਣ। ਲਾੜੀ ਨੇ ਜਵਾਬ ਦੇ ਦਿੱਤਾ ਵੀ ਮੈਂ ਇਹੋ ਜਿਹੇ ਨਸ਼ੇੜੀ ਬੰਦੇ ਨਾਲ ਵਿਆਹ ਨਹੀਂ ਕਰਾਉਂਦੀ। ਜਿੱਥੋਂ ਆਇਆ ਸੀ ਖਾਲੀ, ਉਹ ਉਹ ਉਡੀਕੀ ਜਾਂਦੇ ਸੀ, ਉੱਥੇ ਭੰਗੜਾ ਪਾਉਂਦੇ ਤਿਆਰੀ 'ਚ ਸੀ ਵੀ ਉਹਦੀ ਮਾਂ ਉਡੀਕਦੀ ਸੀ ਵੀ ਪਾਣੀ ਪੀਵਾਂਗੇ ਬਾਹਰ ਕੇ ਨੂੰਹ ਦੇ ਉੱਤੋਂ ਦੀ। ਉੱਥੇ ਬਦਨਾਮੀ ਹੋਈ। ਫਿਰ ਛਿਆਨਵੇਂ ਹਜ਼ਾਰ ਰੁਪਇਆ ਖਾਹ ਮਖਾਹ ਦਾ ਦੇਣਾ ਪੈ ਗਿਆ, ਉਹ ਵੀ ਜੁੱਤੀਆਂ ਖਾਣ ਦਾ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਆਉਂਦੀਆਂ ਰਹਿੰਦੀਆਂ, ਇਸ ਤੋਂ ਇੱਕ ਸੇਧ ਮਿਲਦੀ ਹੈ ਆਉਣ ਵਾਲੀ ਨੌਜਵਾਨੀ ਨੂੰ ਵੀ ਜਿਹੜਾ ਨਸ਼ਾ ਨਸ਼ਾ ਨਾ ਕਰਿਆ ਕਰੋ ਭਾਈ। ਸ਼ਰਾਬ ਇੱਕ ਅਜਿਹੀ ਮਾੜੀ ਚੀਜ਼ ਹੈ, ਸ਼ਰਾਬ ਵਿੱਚ ਬੰਦਾ ਕਤਲ ਵੀ ਕਰ ਸਕਦਾ ਤੇ ਤੜਕੇ ਸ਼ਰਾਬੀ ਬੰਦਾ ਜਿਹੜਾ ਹੋਸ਼ ਵਿੱਚ ਆ ਜਾਂਦਾ ਫਿਰ ਮਾਫੀ ਮੰਗਦਾ। ਇਹੋ ਜਿਹਾ ਕੰਮ ਸ਼ਰਾਬ ਪੀ ਕੇ ਕਰੋ ਨਾ, ਬਾਅਦ ਵਿੱਚ ਜਿਹੜੀਆਂ ਮਾਫੀਆਂ ਮੰਗਣੀਆਂ ਪੈਣ। ਉਹ ਕੰਮ ਕਰੋ ਜਿਹੜਾ ਉਹ ਕੰਮ ਕਰੋ ਜਿਹੜਾ ਆਪਾਂ ਨੂੰ ਚੰਗਾ ਲੱਗੇ। ਤੇ ਸ਼ਰਾਬ ਪੀ ਕੇ ਨਸ਼ਿਆਂ ਦੇ ਵਿੱਚ ਬਹੁਤ ਬੰਦੇ ਮਰੇ ਐ, ਬਹੁਤ ਬੰਦੇ ਨੇ ਇੱਜ਼ਤਾਂ ਨੂੰ ਹੱਥ ਪਾਈਆਂ, ਬਹੁਤ ਬੰਦੇ ਫਾਹਾ ਲੈ ਕੇ ਮਰੇ ਦਾਰੂ ਦੇ ਵਿੱਚ, ਬਹੁਤ ਬੰਦਿਆਂ ਨੇ ਧੀਆਂ ਭੈਣਾਂ ਦੀਆਂ ਇੱਜ਼ਤਾਂ ਨੂੰ ਖਿਲਵਾੜ ਕੀਤਾ। ਅੱਜ ਮੈਂ ਦਿੱਲੀ ਦੇ ਵਿੱਚ ਇੱਕ ਡਾਕਟਰ ਸੀਗੀ ਲੇਡੀਜ਼, ਉਸ ਬੰਦੇ ਦਾਰੂ ਪੀਤੀ ਸੀ, ਚੌਥੀ ਪੰਜਵੀਂ ਮੰਜ਼ਿਲ ਤੇ ਜਾ ਕੇ ਉਹਦੇ ਨਾਲ ਰੇਪ ਕੀਤਾ, ਉਹਦੀਆਂ ਲੱਤਾਂ ਬਾਹਾਂ ਤੋੜਤੀਆਂ, ਫਿਰ ਬਾਅਦ ਚ ਚਾਕੂ ਲਾ ਕੇ ਮਾਰ ਮਾਰ ਕੇ ਉਹ ਮਾਰਤੀ ਸੀ। ਇਸ ਤਰ੍ਹਾਂ ਉਹਨਾਂ ਨੇ ਜਿਹੜਾ ਹੈਗਾ ਕੁੜੀ ਵਾਲ ਨੇ ਪਹਿਲੇ ਹੀ ਨਿਬੇੜਤਾ, ਵਧੀਆ ਕਰਿਆ। ਜਿਹੜਾ ਉਹਦਾ ਖਰਚਾ ਆਇਆ ਸੀ, ਟੈਂਟ ਲਾਇਆ ਸੀ, ਹੋਰ ਇੱਧਰੋਂ ਸਮਾਨ ਲਿਆਂਦਾ ਸੀ, ਤੇ ਪਰ ਜਿਹੜੇ ਉਹਨਾਂ ਨੇ ਇੱਕ ਵਧੀਆ ਪਹਿਲ ਪਹਿਲ ਕਦਮੀ ਉਹਨਾਂ ਦੀ ਇਹ ਸੀ, ਜਿਹੜੇ ਬਰਾਤ ਦੇ ਵਿੱਚ ਚੰਗੇ ਬੰਦੇ ਸੀ, ਜਿਹੜੇ ਬੰਦਿਆਂ ਦਾ ਬਿਹੇਵੀਅਰ ਤਾਂ ਠੀਕ ਸੀ, ਉਹਨਾਂ ਨੇ ਰੋਟੀ ਪਾਣੀ ਛਕਾਇਆ ਉਹਨਾਂ ਨੂੰ ਟੈਂਟ ਦੇ ਵਿੱਚ, ਤੇ ਜਿਹੜੇ ਬਦਮਾਸ਼ੀ ਕਰਦੇ ਸੀ ਜਾਂ ਗਾਲਾਂ ਕੱਢਦੇ ਸੀ, ਉਹਨਾਂ ਦੀ ਖੂਬ ਸੇਵਾ ਕੀਤੀ ਤੇ ਕੁੱਟ ਕੇ ਉਹਨਾਂ ਤੋਂ ਪੈਸੇ ਲਏ, ਤੇ ਪੁਲਿਸ ਨੇ ਜਿਹੜਾ ਬਚਾਅ ਕਰਤਾ, ਤੇ ਨਹੀਂ ਉੱਥੇ ਹੋ ਸਕਦਾ ਮਾਰ ਮਰਾਈ ਹੁੰਦੀ ਤੇ ਮੁਕੱਦਮੇ ਦਰਜ ਹੁੰਦੇ। ਸੋ ਇਹੋ ਜਿਹਾ ਜਿਹੜਾ ਨਸ਼ਾ ਕਰਕੇ ਭਾਈ ਬਰਾਤ 'ਚ ਨਾ ਜਾਇਆ ਕਰੋ। ਉਹਨਾਂ ਯਾਰਾਂ ਦੋਸਤਾਂ ਨੂੰ ਵੀ ਬੇਨਤੀ ਹੈ ਵੀ ਜਿਹਦੇ ਤੁਸੀਂ ਬਰਾਤ ਜਾਂਦੇ ਹੋ ਆਪਦੇ ਦੋਸਤ ਦੀ, ਉਹਨੂੰ ਵੀ ਦਾਰੂ ਪਿਆਲਾ ਨਾ ਪਿਆ ਕਰੋ। ਠੀਕ ਹੈ, ਵਾਪਸ ਆਉਂਦੇ ਕੋਈ ਲਾ ਲਿਆ, ਪੀ ਲਿਆ, ਵੱਖਰੀ ਗੱਲ ਹੈ, ਪਰ ਇੱਥੋਂ ਵੇਖ ਲਓ ਵੀ ਤੁਸੀਂ ਉਹਨੂੰ ਪੰਜ ਚਾਰ ਪੈਗ ਪਿਆ ਕੇ ਲਾੜੇ ਨੂੰ ਉਹਦੀ ਜਿਹੜੀ ਹੈਗੀ ਆ ਬਦਨਾਮੀ ਖੂਬ ਕਰਵਾਤੀ ਤੇ ਉਹ ਦੋਨਾਂ ਪਾਸੋਂ ਰਹਿ ਗਿਆ। ਸੋ ਵੀਰੋ, ਇਹੋ ਜਿਹੇ ਨਸ਼ੇ ਕਰਕੇ ਕਦੇ ਵੀ ਨਾ ਜਾਇਆ ਕਰੋ ਤੇ ਨਾ ਹੀ ਇਹਦੀਆਂ ਗੱਲਾਂ ਵਿੱਚ ਆ ਕੇ ਕਰਿਆ ਕਰੋ। ਤੇ ਇਹ ਜਿਹੜੀ ਹੈਗਾ ਸ਼ਰਾਬ ਹੈ, ਬਹੁਤ ਮਾੜੀ ਚੀਜ਼ ਹੈ। ਰਿਸ਼ੀਆਂ ਮੁਨੀਆਂ ਨੇ ਵੀ ਇਹਨੂੰ ਮਾੜਾ ਕਿਹਾ, ਕਿਉਂਕਿ ਇਹ ਪੀ ਕੇ ਕਿਸੇ ਤੋਂ ਕੋਈ ਚੰਗਾ ਕੰਮ ਨਹੀਂ ਹੋਇਆ। ਸੋ ਵੀਡੀਓ ਚੰਗੀ ਲੱਗੀ, ਸ਼ੇਅਰ ਕਰਨਾ। ਧੰਨਵਾਦ।